ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ? ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਬ੍ਰਾਈਡਲ ਸੂਟ ਦੀ ਕਟਿੰਗ ਤੇ ਸਟਿਚਿੰਗ ਦੱਸੀ ਹੈ। ਜਿਹੜੀ ਵੀ ਭੈਣਾਂ ਸੂਟ ਸਟਿਚ ਕਰਨ ਤੋਂ ਡਰਦੀਆਂ ਨੇ ਹਨਾ, ਉਹ ਇੱਕ ਵਾਰ ਕਟਿੰਗ ਦੇਖ ਲਓ, ਫਿਰ ਉਸ ਤੋਂ ਬਾਅਦ ਸਟਿਚਿੰਗ ਵੀ ਦੇਖ ਲਿਓ ਨਾ। ਪਾਈ ਹੈ ਮਤਲਬ ਸ਼ਾਇਦ ਮੈਂ ਸਟਿਚਿੰਗ, ਕਿਉਂਕਿ ਕਦੇ ਮੈਂ ਭੁੱਲ ਜਾਂਦੀ ਹਾਂ ਨਾ। ਤੇ ਤੁਸੀਂ ਦੇਖਿਓ ਵੀ ਇਹਦੇ ਵਿੱਚ ਤੁਸੀਂ ਡਰਦੇ ਹੋ, ਤੁਸੀਂ ਇੰਨੇ ਇੰਨੇ ਪੈਸੇ ਦਿੰਦੇ ਹੋ। ਵੈਸੇ ਜਿਵੇਂ ਮੇਰੇ ਏਰੀਏ 'ਚ ਚੱਲ ਰਿਹਾ ਹੈ ਨਾ, ਬ੍ਰਾਈਡਲ ਸੂਟ ਦਾ ਕੋਈ ਪੰਦਰਾਂ ਸੌ ਲੈ ਰਿਹਾ, ਕੋਈ ਬਾਈ ਸੌ ਲੈ ਰਿਹਾ, ਜੋ ਵੀ ਲੈ ਰਿਹਾ। ਤੁਸੀਂ ਇੱਕ ਵਾਰ ਦੇਖੋ ਤੇ ਕਿੰਨੀ ਆਸਾਨੀ ਨਾਲ ਮੈਂ ਬ੍ਰਾਈਡਲ ਸੂਟ ਦੀ ਕਟਿੰਗ ਕੀਤੀ ਹੈ, ਕਿਉਂਕਿ ਜਦੋਂ ਇੱਕ ਵਾਰ ਕਟਿੰਗ ਆ ਗਈ ਤਾਂ ਆਪਾਂ ਨੂੰ ਸਟਿਚਿੰਗ ਵੀ ਆ ਜਾਣੀ ਹੈ, ਠੀਕ ਹੈ। ਹਾਂਜੀ, ਇੱਕ ਮੈਂ ਯਾਰ ਮੈਂ ਪਹਿਲਾਂ ਵੀ ਸੋਚਿਆ ਸੀ, ਮਤਲਬ ਕਰਿਆ ਵੀ ਸੀ ਇਹ ਮੈਂ ਥੋੜ੍ਹੇ ਦਿਨ, ਬਟ ਮੈਂ ਹੁਣ ਫਿਰ ਤੋਂ ਕਹਿਣ ਲੱਗੀ ਹਾਂ ਤੁਹਾਨੂੰ ਸਾਰਿਆਂ ਨੂੰ, ਆਪਾਂ ਨਾ ਇੱਕ ਫ੍ਰੀ ਸਿਲਾਈ ਦੀ ਕਲਾਸ ਸਟਾਰਟ ਕਰ ਰਹੇ ਹਾਂ ਅਤੇ ਉਹ ਮੈਂ ਕਿਵੇਂ ਕਰ ਰਹੀ ਹਾਂ ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸੂੰਗੀ ਹੈ ਨਾ, ਵੀ ਮੈਂ ਔਨਲਾਈਨ ਕਰਦੀ ਹਾਂ ਕਿ ਔਫਲਾਈਨ ਕਰਦੀ ਹਾਂ। ਵੈਸੇ ਮੇਰਾ ਪਲਾਨ ਤਾਂ ਔਫਲਾਈਨ ਦਾ ਵੀ ਹੈਗਾ ਹੈ ਨਾ। ਜਿਹੜੀਆਂ ਵੀ ਭੈਣਾਂ ਮੇਰੇ ਨੇੜੇ ਦੀਆਂ ਨੇ ਉਹ ਮੈਨੂੰ ਤੁਸੀਂ ਕਮੈਂਟ ਕਰੋ ਜਾਂ ਮੇਰੇ WhatsApp number 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਵੀ ਜਿਹੜੇ ਮੇਰੇ ਨੇੜੇ ਦੇ ਆ ਅਤੇ ਮੇਰੇ ਕੋਲੋਂ ਆ ਕੇ ਸਿੱਖ ਸਕਦੇ ਹੋ, ਫ੍ਰੀ ਹੋਊਗਾ ਜੀ। ਉਹਦੇ ਵਿੱਚ ਆਪਾਂ ਭੈਣਾਂ ਤੋਂ ਕੋਈ ਫੀਸ ਨਹੀਂ ਲਵਾਂਗੇ। ਜੇ ਭੈਣਾਂ ਪੰਜ ਚਾਰ ਨੇ ਤਾਂ ਤੁਸੀਂ ਉਹ ਜਿੱਥੇ ਮੰਨ ਲਾ ਵੀ ਮੈਂ ਹੁਣ ਕੰਮ ਕਰ ਰਹੀ ਹਾਂ, ਤੁਸੀਂ ਉੱਥੇ ਵੀ ਸਿੱਖ ਸਕਦੇ ਹੋ ਹੁਣ। ਅਤੇ ਜਿਹੜੀਆਂ ਭੈਣਾਂ, ਜੇ ਆਪਣੇ ਕੋਲੇ ਭੈਣਾਂ ਜ਼ਿਆਦਾ ਵੱਧ ਵੀ ਰਹੀਆਂ ਨੇ, ਹੁਣ ਮੈਂ ਕੱਟ ਨਹੀਂ ਪਾਉਂਦੀ, ਜੇ ਭੈਣ ਆਪਣੇ ਕੋਲੇ ਵੱਧ ਵੀ ਗਈ ਹੈ ਨਾ, ਤਾਂ ਆਪਾਂ ਫਿਰ ਕੋਈ ਰੈਂਟ 'ਤੇ ਕੋਈ ਜਗ੍ਹਾ ਲੈ ਲਵਾਂਗੇ, ਤੁਸੀਂ ਉੱਥੇ ਆ ਕੇ ਮੇਰੇ ਕੋਲੋਂ ਸਿੱਖ ਸਕਦੇ ਹੋ ਜੀ। ਜਮਾਂ ਫ੍ਰੀ ਸਿਖਾਉਂਗੀ ਮੈਂ, ਦੋ ਘੰਟੇ ਦੀ ਆਪਣੀ ਕਲਾਸ ਹੋਊਗੀ। ਵੈਸੇ ਆਫਲਾਈਨ ਤਾਂ ਮੇਰਾ ਪਲਾਨ ਹੈਗਾ ਹੀ ਹੈ, ਔਨਲਾਈਨ ਦਾ ਮੈਂ ਤੁਹਾਨੂੰ ਅੱਗੇ ਦੱਸ ਦੂੰਗੀ ਜਾ ਕੇ, ਹੈ ਨਾ। ਓਕੇ ਜੀ, ਜੇ ਤੁਹਾਨੂੰ ਮੇਰੀ ਵੀਡੀਓ ਘੈਂਟ ਲੱਗੀ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਸਟਿਚਿੰਗ ਸਿਖਾਉਣ ਲਈ ਮੈਨੂੰ ਭੈਣਾਂ ਤੋਂ ਕੋਈ ਫੀਸ ਨਹੀਂ ਚਾਹੀਦੀ, ਕੋਈ ਪੈਸਾ ਨਹੀਂ ਚਾਹੀਦਾ, ਬਸ ਤੁਸੀਂ ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਾਓ ਤਾਂ ਕਿ ਸਾਰੀਆਂ ਭੈਣਾਂ ਲਾਹਾ ਲੈ ਸਕਣ, ਹੈ ਨਾ।
ਅੱਜ ਆਪਾਂ ਬਣਾਉਣ ਲੱਗੇ ਹਾਂ ਬ੍ਰਾਈਡਲ ਸੂਟ, ਹਨਾ।
ਓਕੇ ਜੀ।
ਇਹ ਵੀਡੀਓ ਬਣਾਉਣ ਦਾ ਮੇਰਾ ਇੱਕ ਮਕਸਦ ਆ, ਬਹੁਤ ਵੱਡਾ ਮਕਸਦ ਆ, ਹਨਾ, ਬਹੁਤ ਜ਼ਿਆਦਾ। ਉਹ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ। ਦੇਖੋ, ਸਾਰਾ ਫਰੰਟ ਤੇ ਇਹਦੇ ਉੱਪਰ ਵਰਕ ਹੋਇਆ ਹੋਇਆ ਤੇ ਬਾਹਾਂ ਤੇ ਇਹਦੇ ਉੱਪਰ ਵਰਕ ਹੋਇਆ ਵਾ ਤੇ ਸਲਵਾਰ ਦੇ ਪੌਂਚਿਆਂ ਤੇ ਵਰਕ ਹੋਇਆ ਵਾ, ਹਨਾ। ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਆ ਵੀ ਆਪਾਂ ਕਿਹੜੀ ਜਗ੍ਹਾ ਤੋਂ ਕਿਵੇਂ ਚੀਜ਼ ਕੱਢ ਸਕਦੇ ਆ ਜਾਂ ਕੁਝ ਵੀ ਆ ਨਾ। ਬਾਕੀ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸਿਰਫ ਇੰਨਾ ਕੁ ਆ ਵੀ ਜਿਹੜੀਆਂ ਭੈਣਾਂ ਡਰਦੀਆਂ ਨੇ, ਕਿਉਂਕਿ ਸੂਟ ਦੇਖੋ ਕਿੱਡੇ ਕਿੱਡੇ ਮਹਿੰਗੇ ਆਉਂਦੇ ਹਨਾ, ਤੇ ਆਪਾਂ ਚੱਕ ਕੇ ਚੱਲਦੇ ਆ ਜੀ ਬੁਟੀਕਾਂ ਦੇ ਵਿੱਚ, ਸਾਡੇ ਵਰਗੇ ਕੋਲੇ ਤੁਸੀਂ ਆਉਣੇ ਹੋ ਹਨਾ, ਤੇ ਸਾਡੇ ਵਰਗੇ ਵੀ ਇਹਦੇ ਵਿੱਚ ਫਰਕ ਕੁਛ ਨਹੀਂ ਹੁੰਦਾ। ਨੋਰਮਲ ਸੂਟ ਤੇ ਇਸ ਸੂਟ ਦੇ ਵਿੱਚ ਸਟਿਚਿੰਗ ਕਰਨ ਦਾ ਕੋਈ ਫਰਕ ਨਹੀਂ ਹੁੰਦਾ। ਸਾਡੇ ਵਰਗੇ ਪਤਾ ਕੀ ਕਰਦੇ, ਮੈਂ ਤੁਹਾਨੂੰ ਦੱਸਦੀ ਹਾਂ। ਸੂਟ ਆਇਆ, ਹਾਂਜੀ, ਸਿਲਾਈ ਸੂਟ ਦੇਖ ਕੇ ਦੱਸਾਂਗੇ।
ਓਹੋ, ਇੱਥੇ ਤਾਂ ਵਰਕ ਹੀ ਬਹੁਤ ਹੈ, ਸਿੱਪੀ ਲੱਗੀ ਆ। ਓਹੋ, ਇਹ ਤਾਂ ਸ਼ੀਸ਼ੇ ਭੰਨਣੇ ਪੈਣੇ ਆ। ਕਾਫੀ ਆ ਜੀ। ਸਟਿਚਿੰਗ ਹੈਗੀ ਆ ਅਠਾਰਾਂ ਸੌ, ਪੰਦਰਾਂ ਸੌ, ਇੱਕੀ ਸੌ, ਹੈ ਨਾ, ਇੱਦਾਂ ਕਰਕੇ। ਅਸੀਂ ਕੀ ਕਰ, ਮੈਂ ਨਹੀਂ ਕਰਦੀ, ਹੈ ਨਾ, ਬੁਟੀਕਾਂ ਵਾਲੇ ਕੀ ਕਰਦੇ ਆ, ਉਹ ਕਰਦੇ ਆਗੇ ਕਸਟਮਰ ਦੇਖ ਲੈਂਦੇ ਆ ਉਹ, ਮਤਲਬ ਵਿਆਹ ਗਾ ਵੀ ਅਗਲਾ ਕਹਿੰਦਾ ਖਰਚਾ ਕਰਨਾ ਹੋਊਗਾ, ਕਿਉਂ ਨਾ ਆਪਾਂ ਵੀ ਥੋੜ੍ਹਾ ਜਿਹਾ ਬਹਿੰਦੀ, ਉਹ ਕੀ ਕਹਿੰਦੇ ਹੁੰਦੇ ਆ, ਮੇਰਾ ਬੇਟਾ ਕਹਿੰਦਾ ਹੁੰਦਾ ਬਹਿੰਦੀ ਗੰਗਾ 'ਚ ਹੱਥ ਧੋ ਲਈਏ, ਇੱਦਾਂ ਦਾ ਕੰਮ ਹੈ ਨਾ, ਉਹ ਕਰ ਲੈਂਦੇ ਆ। ਅਤੇ ਹੁਣ ਤੁਸੀਂ ਦੇਖੋ, ਚਲੋ ਬਹੁਤ ਹੋ ਗਈ ਗੱਲਾਂ। ਹੁਣ ਦੇਖੋ ਆਪਾਂ ਲੱਗੇ ਹਾਂ ਜੀ ਕਮੀ ਕੱਪੜਾ ਲਾਉਣ ਇੱਕ ਵਾਰ, ਠੀਕ ਹੈ। ਕਟਿੰਗ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਾਂ ਲਾਈਨਿੰਗ 'ਤੇ ਕਰਦੇ ਹਾਂ। ਆਪਾਂ ਲੈਂਥ ਨਾਪ ਲੈਣੀ ਹੈ। ਲੈਂਥ ਹੈਗੀ ਆ ਕੁੜੀ ਦੀ ਬਿਆਲੀ ਇੰਚ। ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹ ਸਾਰਾ ਹੀ ਰੱਖਣਾ, ਅਤੇ ਇਹਨਾਂ ਦੀ ਲੈਂਥ ਆ ਰਹੀ ਹੈ ਜੀ ਬਿਆਲੀ ਇੰਚ, ਅਤੇ ਕੁੜੀ ਦੀ ਲੈਂਥ ਰੱਖ ਦਾਂਗੇ ਆਪਾਂ ਇਕਿਆਲੀ ਇੰਚ, ਕਿਉਂਕਿ ਗਲਾ ਡੀਪ ਹੋਊਗਾ। ਹੁਣ ਤੁਸੀਂ ਦੇਖੋ ਪੁੱਠੇ ਪਾਸੇ ਤੋਂ ਮੈਂ ਤੁਹਾਨੂੰ ਨਹੀਂ ਦੱਸੂੰਗੀ, ਕਿਉਂਕਿ ਇਹਦੇ ਸਾਰੇ 'ਤੇ ਨਾ ਉਹ ਪੇਪਰ ਪੇਸਟਿੰਗ ਜਿਹੀ ਲੱਗੀ ਹੋਈ ਆ, ਤਾਂ ਕਰਕੇ ਇੱਕ ਵਾਰ ਸਿੱਧੇ ਤੋਂ ਹੀ ਫੜ ਲਓ ਕੱਪੜਾ, ਇੱਦਾਂ ਕਰ ਲਓ, ਨਾਲ ਨਾਲ ਪ੍ਰੈਸ ਲਾ ਲਓ। ਜਿਹੜੀਆਂ ਭੈਣਾਂ ਘਰੇ ਬੈਠ ਕੇ ਆਪਣਾ ਖਰਚਾ ਬਚਾਉਣਾ ਚਾਹੁੰਦੀਆਂ ਨੇ, ਹੈ ਨਾ, ਜਾਂ ਆਪਣੇ ਘਰਾਂ ਵਾਲਿਆਂ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੀਆਂ ਸੂਟਾਂ ਪਿੱਛੇ, ਤਾਂ ਉਹ ਮੇਰੀ ਵੀਡੀਓ ਨੂੰ ਦੇਖ ਸਕਦੇ ਨੇ ਜੀ, ਕਿਉਂਕਿ ਬਾਕੀ ਤਾਂ ਮੈਂ ਬਹੁਤ ਵੀਡੀਓ ਪਾਈ ਹੋਈ ਆ। ਤੁਸੀਂ ਦੇਖੋ ਆਪਾਂ ਕੀ ਕਰਨਾ, ਗਲੇ ਦਾ ਵਿਚਾਲਾ ਕਰ ਲੈਣਾ ਪਹਿਲਾਂ। ਮੈਂ ਨਾ ਚਲ ਫਿਰ ਪੰਦਰਾਂ ਇੰਚ, ਆ ਦੇਖੋ ਗਲੇ ਦਾ ਵਿਚਾਲਾ ਕਰਕੇ ਆਹ ਵਾਲੀ ਚੀਜ਼ ਆਪਣੀ ਇੱਥੇ ਕੰਨੀ ਆ ਰਹੀ ਨਾ, ਇੱਥੋਂ ਤੱਕ ਆਪਾਂ ਕੱਪੜਾ ਨਾਪ ਲੈਣਾ ਪੰਦਰਾਂ ਇੰਚ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਹੁਣ ਸਾਰਾ ਨੀਚੇ ਤੱਕ ਦੇਖਾਂਗੇ ਵੀ ਸਾਰਾ ਪੰਦਰਾਂ ਪੰਦਰਾਂ ਇੰਚ ਆ ਰਿਹਾ ਨਾ, ਕਿਉਂਕਿ ਗਲੇ ਦਾ ਵਿਚਾਲਾ ਕਰਕੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਸਾਰੇ ਤੇ ਆਪਾਂ ਦੇਖ ਲੈਣਾ ਵੀ ਕਿੰਨਾ ਆ ਰਿਹਾ, ਪੰਦਰਾਂ ਪੰਦਰਾਂ ਇੰਚ ਹੋਣਾ ਚਾਹੀਦਾ। ਇੱਥੋਂ ਸਾਢੇ ਪੰਦਰਾਂ ਕਿਉਂ ਆ ਰਿਹਾ? ਅੱਛਾ ਠੀਕ ਹੈ, ਇੱਥੇ ਜਾਊਗਾ ਇਹ। ਲਓ ਜੀ, ਇਹਦੇ ਉੱਪਰ ਵਰਕ ਹੈਗਾ ਕਾਫੀ ਹੈ, ਤੇ ਇਹਦੇ ਤੇ ਪਲੇਟਾਂ ਆਪਾਂ ਦੇਖ ਲਵਾਂਗੇ। ਜੇ ਤਾਂ ਕਸਟਮਰ ਨੇ ਕਹਿਤਾ ਵੀ ਸਾਨੂੰ ਪਾਉਣੀਆਂ ਹੀ ਪਾਉਣੀਆਂ ਨੇ, ਜ਼ਰੂਰੀ ਨੇ ਪਲੇਟਾਂ, ਫਿਰ ਤਾਂ ਆਪਾਂ ਪਾ ਦਾਂਗੇ, ਕਿਉਂਕਿ ਆਪਾਂ ਭੰਨ ਦਾਂਗੇ ਵਰਕ ਵਗੈਰਾ ਥੋੜ੍ਹਾ ਜਿਹਾ। ਤੇ ਜੇ ਉਹਨਾਂ ਨੇ ਕਿਹਾ ਵੀ ਐਡੀ ਕੋਈ ਖਾਸ ਆਪਾਂ ਨੂੰ ਆਪੱਤੀ ਨਹੀਂ ਪਲੇਟਾਂ ਵਾਲੀ, ਵੈਸੇ ਮੈਨੂੰ ਲੱਗਦੀ ਨਹੀਂ ਵੀ ਆਪੱਤੀ ਹੈਗੀ ਆ, ਕਿਉਂਕਿ ਸਰੀਰ ਥੋੜ੍ਹਾ ਜਿਹਾ ਇੱਦਾਂ ਦਾ ਹੀ ਹੈ। ਪੰਦਰਾਂ ਪੰਦਰਾਂ ਇੰਚ ਆਪਾਂ ਕੱਪੜਾ ਆਪਣਾ ਸਾਰਾ ਹੈਗਾ ਜੀ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੇਖਣੀ ਹੈ ਹਿੱਪ ਕਿੰਨੀ ਹੈ। ਮੇਰੇ ਕਸਟਮਰ ਦੀ ਹਿੱਪ ਹੈਗੀ ਹੈ ਉੱਨੀ ਇੰਚ, ਨੌ ਤੇ ਨੌ ਅਠਾਰਾਂ, ਤੇ ਇੱਕ ਇੰਚ ਵਿੱਚ ਪਾ ਲਓ ਉਹਦੇ, ਹੋ ਗਿਆ ਅੱਧਾ ਇੰਚ, ਉੱਨੀ ਇੰਚ ਹੋ ਗਿਆ। ਦੇਖੋ ਤੁਹਾਨੂੰ ਨਾਲ ਦੀ ਹਿੱਪ ਹੈਗੀ ਉੱਨੀ ਇੰਚ, ਤੇ ਮੈਂ ਰੱਖੂੰਗੀ ਜੀ ਇਹ ਦੋ ਇੰਚ ਐਕਸਟਰਾ, ਸਾਢੇ ਗਿਆਰਾਂ ਇੰਚ, ਠੀਕ ਹੈ। ਆਪਾਂ ਸਾਢੇ ਗਿਆਰਾਂ ਗਿਆਰਾਂ ਇੰਚ ਤੇ ਸਾਰੇ ਨਿਸ਼ਾਨ ਲਾ ਲਾ ਲਵਾਂਗੇ। ਮੈਂ ਤੁਹਾਨੂੰ ਜਮੇ ਸੌਖੇ ਤਰੀਕੇ ਨਾਲ ਦੱਸਦੀ ਹਾਂ, ਪੂਰੇ ਹੈਵੀ ਸੂਟ ਬਣਾਉਣੇ ਹਨਾ, ਤੁਸੀਂ ਤਾਂ ਘਰੇ ਬਣਾ ਸਕਦੇ ਹੋ। ਹੁਣ ਇਹਦਾ ਮੈਂ ਟਾਈਟਲ ਕਿਵੇਂ ਪਾਵਾਂ, ਟਾਈਟਲ ਪਾਉਂਗੀ ਕਿਵੇਂ ਪਾਉਂਗੀ ਸੋਚੂੰਗੀ ਹਜੇ ਤਾਂ, ਚਲੋ ਛੱਡੋ।
ਲਓ ਜੀ, ਆਪਾਂ ਸਾਢੇ ਗਿਆਰਾਂ ਗਿਆਰਾਂ ਇੰਚ ਦੇ ਨਿਸ਼ਾਨ ਲਾ ਕੇ ਕਮੀਜ਼ ਦੀ ਕਰ ਲਾਂਗੇ ਕਟਿੰਗ। ਵੈਸੇ ਇਹਨੂੰ ਮੈਂ ਖਿੱਚ ਵੀ ਸਕਦੀ ਹਾਂ, ਪਾੜ ਸਕਦੀ ਹਾਂ, ਪਰ ਯਾਰ ਇਹਤੇ ਵਰਕ ਹੋਇਆ ਵਾ, ਤਾਂ ਕਰਕੇ ਇੱਕ ਬ੍ਰਾਈਡਲ ਸੂਟ ਆ, ਫਿਨਿਸ਼ਿੰਗ ਜੀ ਨਾ ਡਾਊਨ ਹੋ ਜਾਣੀ ਹੈ ਇਹਦੀ ਜੇ ਧਾਗੇ ਧੁੱਗੇ ਇਹਦੇ ਖਿੱਚੇ ਗਏ, ਕਿਉਂਕਿ ਤੁਹਾਨੂੰ ਪਤਾ ਇਹ ਦਿਨ ਆਪਣੇ ਲਈ ਹਨਾ ਕਿੰਨਾ ਸਪੈਸ਼ਲ ਹੁੰਦਾ। ਤਾਂ ਕਰਕੇ ਮੈਂ ਜਦੋਂ ਸੂਟ ਬਣਾਉਣੀ ਆ ਨਾ, ਮੈਂ ਹਰ ਇੱਕ ਦੀ ਫੀਲਿੰਗ ਦਾ ਧਿਆਨ ਰੱਖਦੀ ਹੁੰਦੀ ਆ। ਕਈ ਵਾਰ ਕੀ ਹੋ ਜਾਂਦਾ ਵੀ ਕੰਮ ਟੇਢਾ ਹੋ ਜਾਂਦਾ, ਇੱਧਰ ਉੱਧਰ ਹੋ ਜਾਂਦਾ, ਫਿਰ ਜਿਹੜੀਆਂ ਫੀਲਿੰਗਾਂ ਹੁੰਦੀਆਂ ਨੇ ਹਨਾ ਸਾਡੀਆਂ, ਫਿਰ ਸਾਨੂੰ ਸੌਰੀ ਸੂਰੀ ਕਹਿਣਾ ਪੈਂਦਾ। ਪੁੱਛੋ ਨਾ ਬਸ ਕੀ ਕੀ ਕੁਛ ਕਰਨਾ ਪੈਂਦਾ। ਲਓ ਜੀ, ਆ ਮੇਰੀ ਕੈਂਚੀ ਫੇਰ ਲਗਾਉਣ ਵਾਲੀ ਹੋ ਗਈ। ਆਹ ਦੇਖੋ, ਇਹ ਹੁਣ ਆਪਾਂ ਕੱਪੜਾ ਲਾ ਲਿਆ, ਠੀਕ ਹੈ, ਇਹ ਕੱਪੜਾ ਲਾ ਲਿਆ। ਹੁਣ ਆਪਾਂ ਕੀ ਕਰਨਾ, ਮੇਰੀ ਪ੍ਰੈਸ ਨਾ ਨਾਲ ਨਾਲ ਚੱਲ ਰਹੀ ਹੈ, ਤੁਹਾਨੂੰ ਪਤਾ ਬੈਕ ਵਾਲਾ ਪੱਲਾ ਲਾਉਣਾ। ਇਹ ਆਪਾਂ ਲਾਇਆ ਸਾਢੇ ਗਿਆਰਾਂ, ਮਤਲਬ ਕਿ ਤੇਈ ਇੰਚ ਲਾਇਆ ਸੀ ਨਾ, ਤੇ ਤੇਈ ਇੰਚ ਦਾ ਹੀ ਆਪਾਂ ਇਧਰੋਂ ਪੱਲਾ ਲਾ ਲਵਾਂਗੇ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣੀ ਆ। ਆ ਦੇਖੋ, ਜਦੋਂ ਆਪਾਂ ਕਟਿੰਗ ਕਰਦੇ ਆ ਨਾ ਕੱਪੜੇ ਦੀ ਲਾਈਨਿੰਗ ਵਾਲੇ ਦੀ, ਆ ਦੇਖੋ ਟੇਢਾ ਮੇਢਾ ਆ ਰਿਹਾ ਨਾ, ਇਦਾਂ ਟੇਢਾ ਮੇਢਾ ਹੋ ਜਾਂਦਾ ਇਹ, ਤੇ ਜੇ ਆਪਾਂ ਖਿੱਚ ਕੇ ਪਾੜੀਏ ਫਿਰ ਇਹ ਸਹੀ ਹੋ ਜਾਂਦਾ। ਮੈਨੂੰ ਕਿੱਥੇ ਸਬਰ ਖਿੱਚ ਕੇ ਪਾੜੇ ਹੋਣਾ। ਆ ਦੇਖੋ, ਇੰਨਾ ਟੇਢਾ ਮੇਢਾ ਸੀਗਾ, ਚੈੱਕ ਕਰੋ ਤੁਸੀਂ ਕਰਾਂ। ਤੇਈ ਇੰਚ ਹੋ ਗਿਆ। ਲੈਂਥ ਇਹਦੀ ਰੱਖੀ ਸੀ ਆਪਾਂ ਬਿਆਲੀ ਇੰਚ ਤੇ ਤਿੰਨ ਇੰਚ ਐਕਸਟਰਾ ਲੈਂਥ ਰੱਖੂੰਗੀ ਇਹਦੀ ਮੈਂ ਪੰਤਾਲੀ ਇੰਚ। ਇਹ ਹੋ ਗਿਆ ਜੀ ਆਪਣਾ ਬੈਕ ਵਾਲਾ ਪੱਲਾ, ਠੀਕ ਹੈ। ਆਹ ਹੋ ਗਿਆ, ਆਪਣੇ ਦੋਨੋਂ ਪੱਲੇ ਲੈ ਗਏ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਬਾਂਹ ਦੀ ਲੰਬਾਈ ਲਾਵਾਂਗੇ। ਇਹ ਕੱਪੜੇ ਬਣਾਉਣ ਦੇ ਵਿੱਚ ਭੈਣੋ ਕੋਈ ਮੰਤਰ ਨਹੀਂ ਪੜ੍ਹਨੇ ਹੁੰਦੇ ਆਪਾਂ, ਬਸ ਆਪਾਂ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੁੰਦੀ ਹੈ, ਹਨਾ। ਤੁਸੀਂ ਆਪਣੇ ਕੱਪੜੇ ਖੁਦ ਵੀ ਸਟਿਚ ਕਰ ਸਕਦੇ ਹੋ ਘਰੇ ਬੈਠ ਕੇ। ਬਾਂਹ ਦੀ ਉਹਨਾਂ ਨੇ ਲੰਬਾਈ ਮੈਨੂੰ ਕਹੀ ਸੀਗੀ ਜੀ ਆਪਣੀ ਪੰਦਰਾਂ ਇੰਚ। ਇਹ ਕਸਟਮਰ ਦਾ ਸੂਟ ਨਾ ਮੇਰੇ ਕੋਲ ਪਹਿਲੀ ਵਾਰ ਆਇਆ, ਤੇ ਮਤਲਬ ਪਹਿਲਾਂ ਨਾਪ ਨਹੀਂ ਹੈਗਾ ਸੀ ਮੇਰੇ ਕੋਲ, ਬਟ ਉਹਦਾ ਨਾਪ ਮੇਰੇ ਵਾਲਾ ਹੀ ਹੈ, ਮੈਨੂੰ ਇੰਨਾ ਕੋਈ ਲੱਗਦਾ ਨਹੀਂ ਔਖਾ ਜਿਹਾ। ਪੰਦਰਾਂ ਇੰਚ ਕਹੀ ਸੀ, ਲੈ ਚੱਕ ਲਈ ਸੀ ਕੈਂਚੀ, ਵੱਢਤਾ ਸੀ। ਸੋਲਾਂ ਸਤਾਰਾਂ ਇੰਚ। ਲਓ ਜੀ, ਆ ਦੇਖੋ, ਆ ਬਾਂਹ ਵੀ ਲੈ ਗਈ ਇਹਦੀ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲਾਉਣਾ ਜੀ ਇਹਦਾ ਪੌਂਚਾ। ਸਲਵਾਰ ਹੈਗੀ ਆ ਕੁੜੀ ਦੀ ਛੱਤੀ ਇੰਚ, ਪੌਂਚਾ ਤੁਹਾਨੂੰ ਪਤਾ ਹੀ ਆ, ਆਪਾਂ ਤੇਤੀ ਇੰਚ ਲਾਹਾਂਗੇ।
ਮੈਂ ਹੁਣ ਸਲਵਾਰ ਦੀ ਤੇ ਕਮੀਜ਼ ਦੀ ਕਟਿੰਗ ਕਰਨ, ਠੀਕ ਹੈ।
ਲਾਈਨਿੰਗ
ਲਾਈਨਿੰਗ ਤੇ ਆਪਾਂ ਮਤਲਬ ਕਿ ਕਟਿੰਗ ਕਰਨ ਲੱਗੇ ਹਾਂ। ਇਹਨਾਂ ਦੀ ਛਾਤੀ ਹੈਗੀ ਹੈ ਜੀ ਸਤਾਰਾਂ ਇੰਚ, ਕਮਰ ਹੈਗੀ ਹੈ ਚੌਦਾਂ ਇੰਚ ਤੇ ਹਿੱਪ ਹੈਗੀ ਹੈ ਉੱਨੀ ਇੰਚ, ਠੀਕ ਹੈ। ਵੈਸੇ ਹਿੱਪ ਇਹਨਾਂ ਦੀ ਅਠਾਰਾਂ ਹੀ ਹੈ, ਬਟ ਆਪਾਂ ਥੋੜਾ ਲੂਜ਼ ਰੱਖਾਂਗੇ ਨਾ, ਕਿਉਂਕਿ ਲਾਈਨਿੰਗ ਵਾਲਾ ਸੂਟ ਆ ਇਹ, ਫਿਰ ਆਏਂ ਹੁੰਦਾ ਨਾ ਕਈ ਵਾਰ ਨਹੀਂ ਉਹ ਕਰਦਾ ਨਾ ਪੈਂਦਾ ਪੁੰਦਾ। ਤਾਂ ਆਪਾਂ ਕੀ ਕਰਨਾ ਜੀ, ਆਪਾਂ ਕੱਢਣਾ ਹੁਣ ਕਸਟਮਰ ਦਾ ਤੀਰਾ। ਤੀਰਾ ਕਿਵੇਂ ਕੱਢਣਾ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਜਿਵੇਂ ਕਿ ਇਹਦੀ ਕੁੜੀ ਹੈਗੀ ਆ ਪਤਲੀ, ਇਹਦੀ ਆਪਾਂ ਗਲੇ ਦੀ ਚੌੜਾਈ ਰੱਖਾਂਗੇ ਢਾਈ ਇੰਚ, ਠੀਕ ਹੈ। ਤੇ ਇੱਥੋਂ ਬੈਕ ਵਾਲਾ ਗਲਾ ਇਹਨਾਂ ਦਾ ਹੈਗਾ ਜ਼ਿਆਦਾ ਡੀਪ ਨਹੀਂ ਹੈਗਾ, ਪੰਜ ਕੁ ਇੰਚ ਹੀ ਆ, ਤਾਂ ਇੱਥੋਂ ਰੱਖਾਂਗੇ ਆਪਾਂ ਸਾਢੇ ਤਿੰਨ ਇੰਚ, ਠੀਕ ਹੈ। ਇਹਨਾਂ ਦਾ ਨਿਕਲਦਾ ਜੀ ਤੀਰਾ ਸਵਾ ਛੇ ਇੰਚ ਨਿਕਲਦਾ, ਆਪਾਂ ਸਾਢੇ ਛੇ ਰੱਖਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਲਾਵਾਂਗੇ ਸੱਤ ਇੰਚ, ਤੀਰਾ ਨਿਕਲਿਆ ਸਾਢੇ ਛੇ ਇੰਚ, ਛੇ ਨਿਕਲਿਆ ਮਤਲਬ ਕੁਛ ਆਪਾਂ ਸੀਨ ਸੂਣ ਦਾ ਵੀ ਦੇਵਾਂਗੇ ਵਿੱਚ, ਤੇ ਇੱਥੋਂ ਲਾਵਾਂਗੇ ਆਪਾਂ ਛੇ ਇੰਚ, ਠੀਕ ਹੈ। ਹੁਣ ਇਹਨੂੰ ਆਪਾਂ ਐਂ ਕਰਕੇ ਮਿਲਾ ਦੇਵਾਂਗੇ। ਇੱਕ ਵਾਰ ਤੁਸੀਂ ਇਦਾਂ ਦੀ ਕਟਿੰਗ ਕਰ ਲਈ ਨਾ ਮੇਰੇ ਵਾਲੇ ਤਰੀਕੇ ਨਾਲ, ਫਿਰ ਤੁਹਾਨੂੰ ਕੋਈ ਵੀ ਕਾਟ ਪਾਉਣ ਦੀ ਲੋੜ ਨਹੀਂ ਪਊਗੀ। ਤੇ ਇਹਨਾਂ ਦੀ ਛਾਤੀ ਹੈਗੀ ਹੈ ਸਤਾਰਾਂ ਇੰਚ, ਅੱਠ ਤੇ ਅੱਠ ਸੋਲਾਂ ਤੇ ਇੱਕ ਹੋ ਗਿਆ ਜੀ ਸਤਾਰਾਂ। ਦੇਖੋ ਮੈਂ ਤੁਹਾਨੂੰ ਨਾਲ ਨਾਲ ਮੈਥ ਵੀ ਸਿਖਾ ਰਹੀ ਹਾਂ, ਠੀਕ ਹੈ। ਇਹੋ ਜਿਹਾ ਕੋਈ ਮਿਲੂਗਾ ਤੁਹਾਨੂੰ ਟੇਲਰ? ਤੇ ਇਹ ਦੇਖੋ ਹੁਣ ਚੀਜ਼ ਨੋਟ ਕਰਨ ਵਾਲੀ ਹੈ, ਛਾਤੀ ਹੈਗੀ ਹੈ ਸਤਾਰਾਂ ਇੰਚ। ਹੁਣ ਕਈ ਭੈਣਾਂ ਪੁੱਛਦੀਆਂ ਨੇ ਵੀ ਮੋਢੇ ਦੀ ਜਿਹੜੀ ਆਪਾਂ ਕਾਟ ਆ ਉਹ ਦੋ ਪਾਉਣੀ ਆ, ਢਾਈ ਪਾਉਣੀ ਆ, ਕਿੰਨੀ ਪਾਉਣੀ ਹੈ ਨਾ। ਇਹਨਾਂ ਦੀ ਜਿਹੜੀ ਕਾਟ ਆ, ਹੁਣ ਮੈਂ ਜ਼ਿਆਦਾ ਮਿਣਦੀ ਨਹੀਂ ਹੈਗੀ, ਮੈਂ ਤੁਹਾਨੂੰ ਇੱਕ ਵਾਰ ਗਲਾਈ ਪਾ ਕੇ ਦਿਖਾ ਦਿੰਦੀ ਹਾਂ ਵੀ ਕਿੰਨੀ ਕੁ ਪਊਗੀ, ਫਿਰ ਤੁਹਾਨੂੰ ਮੈਂ ਮਿਣ ਕੇ ਦੱਸ ਦਿੰਦੀ ਹਾਂ। ਪਤਲੇ ਬੰਦੇ ਦੀ ਜਿਹੜੀ ਕਾਟ ਆ ਉਹ ਘੱਟ ਪੈਂਦੀ ਹੁੰਦੀ, ਇਹ ਪਈ ਹੈ ਜੀ ਸਹੀ ਦੋ ਇੰਚ, ਠੀਕ ਆ। ਫਰੰਟ ਵਾਲੇ ਪੱਲੇ ਦੀ ਕਾਟ ਪਾਵਾਂਗੇ ਆਪਾਂ ਅੱਧਾ ਇੰਚ ਤੇ। ਤੇ ਇਹਨਾਂ ਦੀ ਪਲੇਟ ਹੈਗੀ ਆ ਦਸ ਇੰਚ, ਤਾਂ ਆਪਾਂ ਰੱਖਾਂਗੇ ਸਾਢੇ ਦਸ ਇੰਚ ਤਿਆਰ। ਤੇ ਪਲੇਟ ਦੀ ਚੌੜਾਈ ਹੈਗੀ ਆ ਤਿੰਨ ਬਹੁਤ ਹੈ, ਹਾਂ ਸਤਾਰਾਂ ਹੀ ਆ, ਤਿੰਨ ਸਵਾ ਤਿੰਨ, ਸਵਾ ਤਿੰਨ ਰੱਖ ਲੈਂਦੇ ਆਪਾਂ। ਤੇ ਪਲੇਟ ਦੀ ਲੈਂਥ ਲਾਵਾਂਗੇ ਜੀ ਆਪਾਂ ਸਾਢੇ ਤਿੰਨ ਇੰਚ। ਤੇ ਆਹ ਵਾਲੀ ਜਿਹੜੀ ਪਲੇਟ ਆ ਲੰਬੀ ਹੈ ਨਾ, ਉਹਦੀ ਆਪਾਂ ਲਵਾਂਗੇ, ਇਹ ਆ ਲੰਬੀ ਨਹੀਂ ਹੈਗੀ ਉਹ, ਇਹ ਹੈਗੀ ਪਲੇਟ ਸਾਈਡ ਵਾਲੀ, ਇਹਨਾਂ ਦੀ ਲਵਾਂਗੇ ਆਪਾਂ ਦੋ ਇੰਚ। ਤੇ ਇੱਥੋਂ ਲਵਾਂਗੇ ਆਪਾਂ ਡੇਢ ਇੰਚ। ਤੇ ਆਹ ਵਾਲੀ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਿਵੇਂ ਰੱਖਦੇ ਹੁੰਦੇ ਆ। ਮੈਂ ਸਾਰਿਆਂ ਨੂੰ ਵਾਰ-ਵਾਰ ਇਹੀ ਕਹਿੰਦੀ ਵੀ ਜੇ ਤੁਹਾਨੂੰ ਮੇਰੀ ਮੇਰੀ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਤਾਂ ਯਾਰ ਮੇਰੇ ਚੈਨਲ ਨੂੰ ਥੋੜ੍ਹਾ ਜਿਹਾ ਪ੍ਰਮੋਟ ਕਰੋ ਨਾ। ਪ੍ਰਮੋਟ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਬਸ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਆਪਣੇ WhatsApp 'ਤੇ ਸਟੇਟਸ ਪਾ ਦਿਆ ਕਰੋ। ਨਹੀਂ ਸਟੇਟਸ ਪਾਉਣਾ ਹੁੰਦਾ ਤਾਂ ਆਪਣੀਆਂ ਜਿਹੜੀਆਂ ਭੈਣਾਂ ਕੱਪੜੇ ਸੀਂਦੀਆਂ ਨੇ ਹੈ ਨਾ, ਜਾਂ ਉਹਨਾਂ ਨੂੰ ਇੰਟਰਸਟ ਆ ਕੱਪੜੇ ਸਿੱਖਣ ਦਾ, ਤਾਂ ਉਹਨਾਂ ਨੂੰ ਭੇਜ ਦਿਆ ਕਰੋ ਤਾਂ ਕਿ ਉਹਨਾਂ ਨੂੰ ਵੀ ਫਾਇਦਾ ਹੋ ਜੇ ਤੇ ਤੁਹਾਨੂੰ ਪਤਾ ਫਿਰ ਮੈਨੂੰ ਤਾਂ ਫਾਇਦਾ ਹੋਊਗਾ ਹੀ ਹੋਊਗਾ ਹੈ ਨਾ। ਓਹੋ, ਇੱਕ ਤਾਂ ਮੇਰੀ ਕੈਂਚੀ ਨਾ ਤੀਸਰੇ ਦਿਨ ਲਵਾਉਣ ਵਾਲੀ ਹੋਈ ਰਹਿੰਦੀ ਹੈ।
ਨਾਲ ਨਾਲ ਆਪਾਂ ਪ੍ਰੈਸ ਲਾ ਕੇ ਕਰੀਜ਼। ਹੁਣ ਤੁਸੀਂ ਇਹ ਦੇਖੋ ਭੈਣੋ, ਇਹ ਆਪਾਂ ਜਿਹੜਾ ਸੂਟ ਆ, ਇਹ ਆਪਾਂ ਬ੍ਰਾਈਡਲ ਸੂਟ ਤਿਆਰ ਕਰ ਰਹੇ ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਕੋਈ ਵੀ ਅਣਗਹਿਲੀ ਨਹੀਂ ਵਰਤਾਂਗੇ, ਕੋਈ ਵੀ ਆਪਾਂ ਰਿਸਕ ਨਹੀਂ ਲਵਾਂਗੇ। ਵਧੀਆ ਚੰਗੇ ਤਰੀਕੇ ਨਾਲ ਪ੍ਰੈਸ ਮਾਰ ਕੇ, ਤੇ ਆਹ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਕਿਵੇਂ ਨੀਚੇ ਕੱਢਣੇ ਹੁੰਦੇ ਆ ਨਾ, ਵੈਸੇ ਤਾਂ ਨਿਕਲ ਹੀ ਗਏ ਹੋਣਗੇ ਇਹ। ਤੇ ਹੁਣ ਮੈਂ ਨਾ ਪਤਾ ਕੀ ਕਰਨਾ, ਐਤਕੀ ਨਾ ਮੈਂ ਸਟੈਂਡ ਵੱਡਾ ਲੈ ਕੇ ਆਉਣਾ ਥੋੜ੍ਹਾ ਜਿਹੜਾ ਮੈਂ ਇੱਕ ਵਾਰ 'ਚ ਤੁਹਾਨੂੰ ਸਾਰਾ ਕੁਛ ਦੱਸ ਦਿਆ ਕਰਾਂ ਤੇ ਮੈਨੂੰ ਵਾਰ-ਵਾਰ ਫੋਨ ਹਿਲਾਉਣਾ ਨਾ ਪਿਆ ਕਰੇ। ਲਓ ਜੀ, ਹਾਂਜੀ, ਹੁਣ ਆਪਾਂ ਲਾਵਾਂਗੇ, ਆਹ ਦੇਖੋ ਹੁਣ ਵੀ ਮੈਂ ਫੋਨ ਹਿਲਾਇਆ ਹਰ ਕੇ। ਹੁਣ ਆਪਾਂ ਲਾਵਾਂਗੇ ਸਾਈਡ ਸੀਨ। ਸਾਈਡ ਸੀਨ ਲਾਵਾਂਗੇ ਜੀ ਆਪਾਂ ਇਹਨਾਂ ਦੀ ਪੰਦਰਾਂ ਇੰਚ ਤੇ। ਸਾਈਡ ਸੀਨ ਦਾ ਕਿਵੇਂ ਨਾਪ ਲੈਣਾ, ਉਹ ਮੇਰੀ ਇੱਕ ਵੀਡੀਓ ਪਾਈ ਹੋਈ ਆ। ਪੰਦਰਾਂ ਇੱਥੇ ਆ ਗਏ, ਹਾਂ ਮੈਨੂੰ ਦੇਖਣਾ ਪੈਂਦਾ ਦੂਰ ਜਾ ਕੇ, ਕਿਉਂਕਿ ਮੇਰੀ ਵੀਡੀਓ ਬਣਾਉਣ ਦੇ ਵਿੱਚ ਕੋਈ ਹੈਲਪ ਨਹੀਂ ਕਰਦਾ, ਮੈਂ ਖੁਦ ਹੀ ਬਣਾਉਣੀ ਆ। ਹਿੱਪ ਹੈਗੀ ਜੀ ਇਹਨਾਂ ਦੀ ਉੱਨੀ ਇੰਚ, ਠੀਕ ਹੈ, ਨਿਸ਼ਾਨ ਆਪਾਂ ਲਾ ਲਿਆ ਉੱਨੀ ਦਾ ਇੱਥੇ। ਤੇ ਕਮਰ ਇਹਨਾਂ ਦੀ ਹੈਗੀ ਆ ਚੌਦਾਂ ਇੰਚ, ਇੰਨਾ ਕੁ ਆਪਾਂ ਪਲੇਟਾਂ ਦਾ ਛੱਡਾਂਗੇ, ਪਲੇਟਾਂ ਦਾ ਇੰਨਾ ਛੱਡ ਕੇ ਚੌਦਾਂ ਇੰਚ। ਤੇ ਤੁਸੀਂ ਜਿਹੜੇ ਆ ਨਿਸ਼ਾਨ ਆ, ਇਹ ਤੁਹਾਡੇ ਕੋਲ ਸਕੇਲ ਵਗੈਰਾ ਹੈਗਾ, ਤੁਸੀਂ ਉਹਦੇ ਨਾਲ ਲਾ ਸਕਦੇ ਹੋ। ਵੈਸੇ ਸਕੇਲ ਨਾਲ ਇਹ ਸਹੀ ਨਹੀਂ ਲੱਗਦੇ ਹੁੰਦੇ, ਇਹ ਆਪਾਂ ਨੂੰ ਸ਼ੇਪ ਫੱਟੀ ਨਾਲ ਹੀ ਲਾਉਣੇ ਚਾਹੀਦੇ ਆ, ਫਿਰ ਇਹਦੀ ਫਿਟਿੰਗ ਸਹੀ ਆਉਂਦੀ ਹੈ। ਇੱਦਾਂ ਕਰਕੇ ਆਪਾਂ ਲਾਵਾਂਗੇ, ਠੀਕ ਹੈ। ਬਾਕੀ ਇਹ ਸਾਰੇ ਨਿਕਲ ਹੀ ਆਉਂਦੇ ਆ ਨੀਚੇ, ਇਹਦਾ ਕੋਈ ਐਡਾ ਚੱਕਰ ਨਹੀਂ। ਕੱਟ ਲਾਉਣੇ ਨਾ ਭੁੱਲਿਆ ਕਰੋ ਹਰ ਇੱਕ ਥਾਂ ਤੇ। ਇੱਥੇ ਦੇਖੋ ਮੇਰੇ ਲੱਗਿਆ ਹੋਇਆ ਕੱਟ। ਹੁਣ ਆਪਾਂ ਕਰਾਂਗੇ ਮੇਨ ਫੈਬਰਿਕ ਤੇ ਇਹਦੀ ਕਟਿੰਗ। ਤੁਹਾਨੂੰ ਜੀ ਇੱਕ ਵਾਰ ਪ੍ਰੈਸ ਲਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਕਰੀਜ਼ ਪ੍ਰੈਸ ਨੇ ਬਣਾਉਣੀ ਹੈ ਹਨਾ, ਉਹ ਆਪਣੇ ਨਹੁੰ ਨੂੰ ਨਹੀਂ ਬਣਾ ਸਕਦੇ ਹੁੰਦੇ। ਕਿਉਂਕਿ ਪਹਿਲਾਂ ਮੈਂ ਹਰ ਵਾਰ ਕਹਿੰਦੀ ਸੀ ਨਹੁੰ ਦੀ ਕਰੀਜ਼ ਬਣਾ ਲਓ, ਨਹੀਂ ਬਣਾ ਬਣ ਜਾਂਦੀ ਹੈ, ਬਟ ਉਹ ਗੱਲਬਾਤ ਨਹੀਂ ਬਣਦੀ ਹੈਗੀ। ਦੇਖੋ ਪ੍ਰੈਸ ਆਪਣੀ ਲੱਗ ਚੁੱਕੀ ਆ ਤੇ ਹੁਣ ਆਪਾਂ ਇਹਦੇ ਉੱਪਰ ਧਰ ਲਿਆ ਕੱਪੜਾ। ਪਹਿਲਾਂ ਮੈਂ ਇੱਕ ਪੱਲਾ ਧਰਿਆ। ਜਿਹੜੀਆਂ ਭੈਣਾਂ ਨੂੰ ਆਪਣੇ ਸਰੀਰ ਦਾ, ਆਪਣੀ ਬਾਡੀ ਮੇਜਰਮੈਂਟ, ਦੇਖੋ ਮੈਂ ਅੰਗਰੇਜ਼ੀ ਬੋਲਦੀ ਪਈ, ਜਿਹੜੀਆਂ ਭੈਣਾਂ ਨੂੰ ਆਪਣਾ ਨਾਪ ਲੈਣ 'ਚ ਪ੍ਰੋਬਲਮ ਆਉਂਦੀ ਹੈ ਜਾਂ ਸਹੀ ਨਹੀਂ ਲੈ ਪਾਉਂਦੀਆਂ ਹੈ ਨਾ, ਜਾਂ ਕਿਸੇ ਦਾ ਵੀ ਨਾਪ ਸਹੀ ਨਹੀਂ ਲੈ ਪਾਉਂਦੀਆਂ, ਤਾਂ ਆਪਣੀ ਪਹਿਲਾਂ ਇੱਕ ਵੀਡੀਓ ਪਈ ਹੋਈ ਹੈ ਜੀ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਹੁਣ ਇਹਦਾ ਬੈਕ ਵਾਲਾ ਪੱਲਾ ਕਿੱਧਰ ਗਿਆ ਸੀ? ਹੁਣ ਮੈਂ ਵਿੱਚ ਕੱਟ ਨਹੀਂ ਲਾਉਂਦੀ ਕੋਈ। ਬੈਕ ਵਾਲੇ ਪੱਲੇ 'ਤੇ ਵੀ ਪ੍ਰੈਸ ਮਾਰ ਕੇ, ਮੈਨੂੰ ਇੰਨੇ ਸਾਲ ਹੋ ਗਏ ਕੱਪੜੇ ਬਣਾਉਂਦੀ ਨੂੰ, ਮਤਲਬ ਪਤਾ ਨਹੀਂ ਤਾਂ ਰੱਬ ਨੇ ਹੈ ਨਾ ਕੋਈ ਇੱਦਾਂ ਦਾ ਆਪਣਾ ਸਰੀਰ ਬਣਾ ਦਿੰਦਾ, ਇੱਕ ਸੂਤ ਦਾ ਵੀ ਫਰਕ ਰਹਿ ਜੇ ਨਾ, ਮੈਨੂੰ ਉਹਦਾ ਵੀ ਪਤਾ ਲੱਗ ਜਾਂਦਾ ਵੀ ਇੱਥੋਂ ਥੋੜ੍ਹਾ ਜਿਹਾ ਨਾ ਆਪਣਾ ਚੀਜ਼ ਜਿਹੜੀ ਉਹ ਟੇਢੀ ਜਾ ਰਹੀ ਹੈ ਹੈ ਨਾ। ਜਾਂ ਤਾਂ ਮੈਂ ਇਹਨੂੰ ਐਕਸਪੀਰੀਅੰਸ ਕਹੂੰਗੀ ਅਤੇ ਜਾਂ ਕਹੂੰਗੀ ਵੀ ਮੇਰੇ ਦੇਖ ਦੇ ਕਿੱਧਰ ਅੜਦੀ ਵਿੱਚ।
ਜਾਂ ਮੈਂ ਕਹੂੰਗੀ ਵੀ ਰੱਬ ਨੇ ਮੈਨੂੰ ਇੱਕ ਇਹੋ ਜਿਹੀ ਚੀਜ਼ ਬਖਸ਼ੀ ਹੋਈ ਆ, ਇੱਕ ਸੂਤ। ਸੂਤ ਮਤਲਬ ਐਂਚੀ ਟੇਪ ਦਾ ਜਿਹੜਾ ਇੱਕ ਡੰਡਾ ਜਿਹਾ ਹੁੰਦਾ ਉਹ ਛੋਟਾ ਜਿਹਾ, ਉਹਦਾ ਵੀ ਮੈਨੂੰ ਪਤਾ ਲੱਗ ਜਾਂਦਾ, ਮੇਰੀਆਂ ਅੱਖਾਂ ਦੱਸ ਦਿੰਦੀਆਂ ਨੇ ਵੀ ਇੱਥੇ ਤੂੰ ਕੰਮ ਟੇਢਾ ਕਰ ਗਿਆ। ਕਈ ਵਾਰ ਇੱਥੇ ਸਲਵਾਰ ਬਣਾਉਂਦੀ ਹੈ ਭੈਣ, ਉਹ ਮਾੜੀ ਮੋਟੀ ਜਿਵੇਂ ਕਹੀਏ ਸਵਾ ਸੱਤ, ਉਹਨੂੰ ਕਹਾਂ ਮੈਂ ਸੀਨ ਲਾਉਣੀ ਹੈ ਸਾਢੇ ਸੱਤ ਅਤੇ ਉਹ ਸਵਾ ਸੱਤ 'ਤੇ ਲਾ ਦੇ, ਅਤੇ ਮੈਂ ਉਹਨੂੰ ਕਹਿੰਦੀ ਹਾਂ ਵੀ ਨਹੀਂ ਯਾਰ ਲੱਗਦੀ ਨਹੀਂ ਸਾਢੇ ਸੱਤ, ਉਹ ਮਿਣੂਗੀ ਦੀਦੀ ਹਾਂ ਥੋੜ੍ਹਾ ਜਿਹਾ ਘੱਟ ਹੈ। ਵੀ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ ਨਾ, ਉਵੇਂ ਉਵੇਂ ਆਪਾਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ। ਮੈਂ ਅੱਜ ਵੀ ਸਿੱਖਦੀ ਹਾਂ ਕਿਸੇ ਨਾ ਕਿਸੇ ਕੋਲੋਂ, ਮੈਨੂੰ ਕੁਛ ਵੀ ਲੱਗਦਾ ਤਾਂ ਮੈਨੂੰ ਐਂ ਹੁੰਦਾ ਮੈਂ ਕਿਸੇ ਨਾ ਕਿਸੇ ਕੋਲੋਂ ਸਿੱਖਾਂ। ਲਓ ਜੀ, ਆਹ ਹੋ ਗਿਆ ਆਪਣਾ ਬੈਕ ਵਾਲਾ ਪੱਲਾ। ਹੁਣ ਆਪਾਂ ਲਾਈਨਿੰਗ ਨੂੰ ਕੱਪੜੇ ਨਾਲ ਅਟੈਚ ਕਰ ਲਵਾਂਗੇ। ਅਟੈਚ ਕਰਕੇ ਫਿਰ ਉਸ ਤੋਂ ਬਾਅਦ ਆਪਾਂ